ਹੈਲੋ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਬਾਈ। ਫਾਰਮਿੰਗ ਵਿਦ ਅਮਨ ਚ ਤੁਹਾਡਾ ਸਵਾਗਤ ਹੈ। ਬਾਈ, ਮੈਂ ਪਿੱਛੇ ਜਿਹੇ ਇੱਕ ਵੀਡੀਓ ਦੇਖੀ ਸੀ, ਬਾਈ ਯੂਟਿਊਬਰ ਵੀ ਹੈ, ਨਾਲ ਪਪੂਲਰ ਗੰਨੇ ਦੀ ਖੇਤੀ ਵੀ ਕਰਦਾ। ਉਹ ਵੀਰ ਦੱਸ ਰਹੇ ਸੀ ਵੀ ਗੰਨੇ ਵਾਲੇ ਖੇਤ 'ਚ ਆਪਾਂ ਕਬਾੜੇ ਦਾ, ਆਪਣਾ ਪਪੂਲਰ ਔਰ ਗੰਨਾ ਜਿਹਦੇ 'ਚ ਲਾਇਆ ਹੁੰਦਾ, ਕਬਾੜੇ ਦਾ ਸਪਰੇਅ ਨਹੀਂ ਮਾਰਨਾ, ਬੂਟੇ ਮੱਚ ਜਾਂਦੇ ਆ। ਇਹੋ ਜਿਹਾ ਬਾਈ ਕੁਛ ਨਹੀਂ ਹੈਗਾ। ਮੈਂ ਜਿਹੜੇ ਖੇਤ 'ਚ ਖੜ੍ਹਾ, ਇਹਦੇ 'ਚ ਅਸੀਂ ਦੋ ਵਾਰ ਕਬਾੜੇ ਦਾ ਸਪਰੇਅ ਮਾਰਤਿਆ। ਖੇਤ ਦੀ ਮੈਂ ਕੰਡੀਸ਼ਨ ਤੁਹਾਨੂੰ ਚੈੱਕ ਕਰਾ ਰਿਹਾ, ਸਾਹਮਣੇ ਦੇਖ ਹੀ ਰਹੇ ਹੋ ਤੁਸੀਂ ਵੀਡੀਓ 'ਚ। ਬਿਲਕੁਲ ਬਾਈ ਸਾਫ ਸੁਥਰਾ ਖੇਤ ਹੈ ਔਰ ਬੂਟਿਆਂ ਨੂੰ ਵੀ ਦੇਖ ਸਕਦੇ ਹੋ, ਕੋਈ ਨੁਕਸਾਨ ਨਹੀਂ ਹੈਗਾ। ਮਿੱਟੀ ਵੀ ਇਹਦੇ 'ਚ ਚੜ੍ਹਾਈ ਹੋਈ ਹੈ ਟਰੈਕਟਰ ਨਾਲ, ਮਿੱਟੀ ਚੜ੍ਹਾਉਂਦੇ ਦੀ ਵੀਡੀਓ ਵੀ ਅਸੀਂ ਪਾਈ ਹੋਈ ਹੈ। ਔਰ ਇਹ ਤਾਂ ਬਾਈ ਆ ਗਿਆ ਖੇਤ ਉਹ ਜਿਹੜਾ ਬਾਈ ਆਪਾਂ ਬਿਲਕੁਲ ਸਮਾਰ ਰੱਖਿਆ ਸਪਰੇਅ ਮਾਰ ਕੇ। ਚੈੱਕ ਕਰੋ ਬਾਈ, ਬਿਲਕੁਲ ਕਬਾੜਾ ਨਹੀਂ ਹੈਗਾ। ਗੰਨੇ ਦੀ ਕੰਡੀਸ਼ਨ ਚੈੱਕ ਕਰੋ। ਔਰ ਬਾਈ ਬੂਟਿਆਂ ਨੂੰ ਵੀ ਕੋਈ ਨੁਕਸਾਨ ਨਹੀਂ ਹੈਗਾ। ਬੂਟੇ ਵੀ ਆਹ ਦੇਖ ਲਓ, ਛੋਟਾ ਜਿਹਾ ਬੂਟਾ ਖੜਾ, ਇਹਨੂੰ ਵੀ ਕੋਈ ਨੁਕਸਾਨ ਨਹੀਂ ਹੋਇਆ। ਔਰ ਇੱਧਰ ਵੀ ਦਿਖਾਉਣਾ ਬਾਈ ਮੈਂ ਤੁਹਾਨੂੰ, ਇੱਧਰ ਅਸੀਂ ਮਾਰਿਆ ਹੋਇਆ ਤਾਜ਼ਾ। ਇਹ ਹਲੇ ਬਾਈ ਸੁੱਕ ਰਿਹਾ ਕਬਾੜਾ। ਆਹ ਚੈੱਕ ਕਰੋ ਬਾਈ, ਇੱਧਰ ਵੀ ਕੰਡੀਸ਼ਨ ਚੈੱਕ ਕਰੋ ਕਬਾੜੇ ਦੀ। ਬਾਈ ਆਪਣੇ ਬੂਟਿਆਂ ਨੂੰ ਕੋਈ ਨੁਕਸਾਨ ਨਹੀਂ ਹੈਗਾ, ਪਰ ਇਹਦੇ ਵਿੱਚ ਇੱਕ ਚੀਜ਼ ਧਿਆਨ ਰੱਖਣੀ ਹੈ ਅਸੀਂ, ਭੁੱਲ ਕੇ ਵੀ ਜਦੋਂ ਗੰਨੇ ਤੇ ਕਬਾੜੇ ਦਾ ਸਪਰੇਅ ਮਾਰਨਾ ਹੈ, ਉਹਦੇ ਵਿੱਚ ਬਾਈ ਅਲਟਰਾਜ਼ੀਨ ਨਹੀਂ ਪਾਣੀ ਭੁੱਲ ਕੇ ਵੀ। ਅਗਰ ਤੁਸੀਂ ਉਹਦੇ ਵਿੱਚ ਅਲਟਰਾਜ਼ੀਨ ਪਾ ਦੂੰਗੇ ਤਾਂ ਬਾਈ ਅਲਟਰਾਜ਼ੀਨ ਇੱਕ ਇਹੋ ਜਿਹੀ ਖਤਰਨਾਕ ਦਵਾਈ ਹੈ ਬੂਟਿਆਂ ਵਾਸਤੇ, ਉਹਨੇ ਬਾਈ 4 ਸਾਲ ਦਾ ਬੂਟਾ ਵੀ ਮਚਾ ਦੇਣਾ। ਬੂਟਾ ਭਾਵੇਂ ਵੱਡਾ ਵੀ ਹੋਵੇ, ਉਦੋਂ ਵੀ ਫੂਕ ਦਿੰਦੀ ਆ ਬਾਈ। ਔਰ ਇਹ ਚੈੱਕ ਕਰੋ ਬਾਈ, ਹਲੇ ਫਰਵਰੀ 'ਚ ਬੂਟੇ ਲੱਗੇ ਸੀਗੇ ਔਰ ਇੱਕ ਵੀ ਬੂਟੇ ਨੂੰ ਕੋਈ ਨੁਕਸਾਨ ਨਹੀਂ ਹੈਗਾ ਸਪਰੇਅ ਨਾਲ। ਖੇਤ ਤੁਸੀਂ ਦੇਖ ਸਕਦੇ ਹੋ, ਹੁਣ ਵੀ ਇਹਦੇ 'ਚ ਦੂਜਾ ਸਪਰੇਅ ਮਾਰਿਆ ਬਾਈ ਇਹ, ਕਿਉਂਕਿ ਤੁਹਾਨੂੰ ਪਤਾ ਲੇਬਰਾਂ ਦਾ ਬੁਰੇ ਹਾਲ ਹੈ, ਲੇਬਰਾਂ ਕਿਸੇ ਭਾਅ ਮਿਲਦੀਆਂ ਨਹੀਂ, ਔਰ ਅਗਰ ਮਿਲਦੀਆਂ ਵੀ ਆ ਬਈ, ਉਹਨੇ ਗੰਨੇ ਦੀ ਜੜ ਚੋਂ ਕਬਾੜਾ ਨਹੀਂ ਕੱਢਣਾ। ਇਸ ਕਰਕੇ ਬਈ ਅਸੀਂ ਦੋ ਵਾਰ ਪਹਿਲਾਂ ਟਰੈਕਟਰ ਨਾਲ ਕਾਬੂ ਕਰ ਲਿਆ ਸੀ ਜਿੰਨਾ ਕਬਾੜਾ ਸੀਗਾ, ਬਾਅਦ ਚ ਮਾਰ ਦਿਆ ਸਪਰੇਅ। ਹੁਣ ਦੁਬਾਰੇ ਕਬਾੜਾ ਹੋਇਆ ਸੀਗਾ, ਇਹ ਤੇ ਵੀ ਸਪਰੇਅ ਮਾਰਤੇ। ਹੁਣ ਕਈ ਵੀਰ ਕਹਿਣਗੇ ਬਈ ਅਲਟਰਾਜੀਨ ਪਾ ਦੇਣੀ ਸੀਗੀ। ਬਾਈ ਪਪੂਲਰ ਵਾਲੇ ਖੇਤ 'ਚ ਭੁੱਲ ਕੇ ਵੀ ਅਲਟਰਾਜੀਨ ਨਾ ਪਾ ਦਿਓ, ਤੁਹਾਡਾ ਗੰਨਾ ਤਾਂ ਠੀਕ ਹੋ ਜਾਊਗਾ ਪਰ ਬੂਟੇ ਸਾੜ ਦੇਣੇ ਆ, ਉਹਦਾ ਬਹੁਤ ਤਕੜਾ ਨੁਕਸਾਨ ਹੈ। ਤਾਂ ਜਿਹੜੇ ਆਪਣੇ ਵੱਡੇ ਬੂਟੇ ਲੱਗੇ ਹੋਏ ਇੱਧਰ, ਇਹ ਤਾਂ ਇਹਨੂੰ ਵੀ ਨਹੀਂ ਛੱਡਦੀ ਬਈ, 4 ਸਾਲ ਦੇ ਬੂਟੇ ਨੂੰ ਵੀ ਸਾੜ ਕੇ ਰੱਖ ਦਿੰਦੀ ਆ ਅਲਟਰਾਜੀਨ। ਇੰਨੀ ਭੈੜੀ ਦਵਾਈ ਆ ਬੂਟਿਆਂ ਵਾਸਤੇ। ਔਰ ਚੈੱਕ ਕਰੋ ਬਾਈ, ਆਹ ਦੇਖੋ, ਜਮਾਂ ਕਬਾੜੇ ਦਾ ਫੂਸ ਬਣਾ ਕੇ ਰੱਖਤਾ। ਔਰ ਬੂਟਿਆਂ ਨੂੰ ਆਪਣਿਆਂ ਨੂੰ ਕੋਈ ਨੁਕਸਾਨ ਨਹੀਂ ਹੈਗਾ। ਇੱਕ ਚੀਜ਼ ਦਾ ਨੁਕਸਾਨ ਹੈ ਬੂਟਿਆਂ ਨੂੰ, ਅਗਰ ਇਹ ਦਵਾਈ ਬਾਈ ਪੱਤਿਆਂ ਨੂੰ ਲੱਗਦੀ ਹੈ ਔਰ ਥੱਲੇ ਵਾਲੇ ਪੱਤਿਆਂ ਤੇ ਲੱਗ ਜੇ, ਕੋਈ ਨੁਕਸਾਨ ਨਹੀਂ। ਸਕਿਨ ਨੂੰ ਦੇਖ ਸਕਦੇ ਹੋ, ਸਕਿਨ ਨੂੰ ਵੀ ਕੋਈ ਨੁਕਸਾਨ ਨਹੀਂ ਹੈਗਾ ਬੂਟੇ ਦੀ, ਸਾਫ ਸੁਥਰੀ ਸਕਿਨ ਖੜੀ ਹੈ।
ਪਰ ਕੰਡੀਸ਼ਨ ਚੈੱਕ ਕਰੋ ਬਾਈ ਬੂਟਿਆਂ ਦੀ। ਤਾਂ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ, ਸਾਰੇ ਹੱਲ ਹੈ, ਪਰ ਕੰਮ ਕਰਨ ਦਾ ਇੱਕ ਤਰੀਕਾ ਹੁੰਦਾ, ਤਰੀਕੇ ਨਾਲ ਕਰੋ ਤਾਂ ਸਾਰੇ ਕੰਮ ਲੋਟ ਆਉਂਦੇ ਆ ਬਾਈ। ਬਸ ਅਲਟਰਾਜੀਨ ਨਾ ਪਾ ਦਿਓ ਇਹਦੇ 'ਚ, ਇਹ ਚੀਜ਼ ਧਿਆਨ ਰੱਖਿਓ ਹਮੇਸ਼ਾ। ਆਹ ਚੈੱਕ ਕਰੋ ਬਈ, ਇਹ ਥੋੜਾ ਖੇਤ ਇਹਦੇ ਨਾਲੋਂ 7-8 ਦਿਨ ਐਡਵਾਂਸ ਚੱਲ ਰਿਹਾ ਥੋੜਾ ਜਿਹਾ। ਇਹਦੀ ਵੀ ਕੰਡੀਸ਼ਨ ਚੈੱਕ ਕਰੋ ਬਾਈ, ਬਿਲਕੁਲ ਕਬਾੜਾ ਦੇਖੋ ਸੜਿਆ ਪਿਆ। ਆਹ ਚੈੱਕ ਕਰੋ। ਔਰ ਬੂਟਿਆਂ ਦੀ ਵੀ ਜੜ 'ਚ ਮਾਰਿਆ ਹੋਇਆ, ਕੋਈ ਬੂਟੇ ਨੂੰ ਨੁਕਸਾਨ ਨਹੀਂ ਹੈਗਾ, ਬੂਟੇ ਵੀ ਵਧੀਆ ਚੱਲ ਰਹੇ ਆ। ਭਾਈ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਔਰ ਪਪੂਲਰ ਵਾਲੇ ਵੀਰਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ ਬਈ, ਗੰਨੇ 'ਚ ਕਬਾੜਾ ਚੜ ਜਾਂਦਾ ਜੇ ਲੇਬਰਾਂ ਨਹੀਂ ਮਿਲਦੀਆਂ, ਕੋਈ ਚੱਕਰ ਨਹੀਂ ਹੈਗਾ। ਆਹ ਦੇਖ ਲਓ ਬਾਈ, ਇਹਦੇ ਵਿੱਚ ਅਸੀਂ ਮਿੱਟੀ ਵੀ ਟਰੈਕਟਰ ਨਾਲ ਚੜਾਈ ਹੋਈ ਹੈ, ਕਲਟੀਵੇਸ਼ਨ ਵੀ ਸਾਰਾ ਕੁਝ ਟਰੈਕਟਰ ਨਾਲ ਕੀਤਾ ਹੋਇਆ। ਔਰ ਨੁਕਸਾਨ ਜਿਹੜਾ ਥੋੜਾ ਜਿਹਾ ਹੁੰਦਾ ਬਾਈ, ਆਹ ਸਾਈਡਾਂ ਵਾਲੇ ਕੂਡ ਦੇਖੋ, ਪਹਿਲਾਂ ਮੈਂ ਵੀਡੀਓ ਬਣਾਉਣੀ ਭੁੱਲ ਗਿਆ। ਆਹ ਚੈੱਕ ਕਰੋ, ਜਿਹੜਾ ਸਾਈਡਾਂ 'ਚ ਟਰੈਕਟਰ ਨਾਲ ਗੰਨਾ ਟੁੱਟਦਾ, ਇਹ ਵੀ ਬਾਈ ਥੋੜੇ ਦਿਨ ਬਾਅਦ ਇਦਾਂ ਖੜਾ ਹੋ ਜਾਂਦਾ, ਇਹਦਾ ਵੀ ਕੋਈ ਚੱਕਰ ਨਹੀਂ ਹੈਗਾ। ਜਿਹੜੇ 4 ਫੁੱਟ ਤੇ ਬਾਈ ਗੰਨੇ ਦੀ ਖੇਤੀ ਕਰਦੇ ਆ, 5 ਤੇ, ਉਹਨਾਂ ਨੂੰ ਪਤਾ ਵੀ ਇਹ ਕੋਈ ਨੁਕਸਾਨ ਨਹੀਂ ਹੈਗਾ। ਉੱਦਾਂ ਵੀ ਅਗਰ 4 ਫੁੱਟ ਤੇ ਹੋਣਾ ਸੀਗਾ, ਫੇਰ ਵੀ ਦੋ ਹੀ ਖੁੱਡ ਨਿਕਲਣੇ ਸੀਗੇ। ਹੁਣ ਬਾਈ ਸੁੱਖ ਨਾਲ ਚਾਰ ਪੰਜ, ਪੰਜ ਖੜੇ ਆ, ਤਾਂ ਉਹਨਾਂ ਦੋ ਜਿੰਨਾ ਤਾਂ ਗੰਨਾ ਕੱਢੂਗੇ ਹੀ ਇਹ। ਵੀਡੀਓ ਬਾਈ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ। ਸਤਿ ਸ੍ਰੀ ਅਕਾਲ।